ਨਾਭੇ ਦੇ ਵਿੱਚ ਰਿਪੋਰਟ ਆ ਰਹੀ ਹੈ ਕਿ ਉੱਥੇ ਇੱਕ ਕਾਂਗਰਸੀ ਉਮੀਦਵਾਰ ਨੇ ਇਲਜ਼ਾਮ ਲਾਏ ਹੈ ਕਿ ਉਹਦੇ ਜਿਹੜੇ ਕਾਗਜ਼ ਹੈ ਉਹ ਖੋਹ ਲਏ ਗਏ, ਉਹਨੂੰ ਕਾਗਜ਼ ਦਾਖਲ ਕਰਨ ਨਹੀਂ ਦਿੱਤੇ ਗਏ। ਜਦੋਂ ਉਹ ਆ ਰਿਹਾ ਸੀ ਤੇ ਉਹਦੇ ਕਾਗਜ਼ ਰਸਤੇ 'ਚ ਖੋਹ ਲਏ ਤੇ ਖੋਹ ਕੇ ਉੱਥੇ ਕੰਪਲੈਕਸ ਦੇ ਵਿੱਚ ਖੋਹ ਕੇ ਉਹ ਭੱਜ ਗਏ। ਤੇ ਇਸੇ ਤਰ੍ਹਾਂ ਘਨੌਰ ਦੇ ਵਿੱਚ ਇੱਕ ਵੀਡੀਓ ਚੱਲ ਰਿਹਾ ਘਨੌਰ ਦਾ। ਘਨੌਰ ਦੇ ਵਿੱਚ ਇੱਕ ਬੰਦਾ ਕਿਸੇ ਦੇ ਕਾਗਜ਼ ਖੋਹ ਕੇ ਦਫ਼ਤਰ ਤੋਂ ਬਾਹਰ ਭੱਜਿਆ ਜਾ ਰਿਹਾ ਤੇ ਉਹ ਜਿਹੜਾ ਕੈਮਰਾਮੈਨ ਹੈ, ਜਿਹੜਾ ਬੰਦਾ ਵੀਡੀਓ ਬਣਾ ਰਿਹਾ, ਉਹਨੂੰ ਪੁੱਛ ਰਿਹਾ ਕਿ ਕਿਹਦੇ ਕਾਗਜ਼ ਹੈ ਇਹ, ਤੁਸੀਂ ਕਿਉਂ ਲੈ ਕੇ ਜਾ ਰਹੇ ਹੋ?
ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ, ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ?
ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿੱਚ ਤਿੱਖੀ ਝੜਪ ਹੋਈ ਹੈ। ਉਹ ਕਹਿ ਰਹੇ ਕਿ ਜਿਹੜੇ ਅਕਾਲੀ ਦਲ ਦੇ, ਸੌਰੀ, ਕਾਂਗਰਸ ਦੇ ਜਿਹੜੇ ਲੀਡਰ ਹੈ, ਉਹ ਕਹਿ ਰਹੇ ਅਸੀਂ ਪਰਚੇ ਦਾਖਲ ਕਰਕੇ ਬਾਹਰ ਆਏ ਸੀਗੇ। ਜਿਵੇਂ ਹੀ ਬਾਹਰ ਆਏ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਘੇਰ ਲਿਆ ਤੇ ਉਹਨਾਂ ਦੀ ਕੁੱਟਮਾਰ ਕੀਤੀ। ਸੋ ਉੱਥੇ ਦਸਤਾਰਾਂ ਵੀ ਲੱਥੀਆਂ। ਉਹ ਜਿਹੜੇ ਬੰਦਿਆਂ ਦੇ ਵੀਡੀਓ, ਜਿਹੜੇ ਬਾਈਟਸ ਦੇ ਰਹੇ ਸੀਗੇ, ਉਹਨਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸੀਗੀਆਂ, ਉਹਨਾਂ ਨੇ ਸਿਰਫ ਰੁਮਾਲ ਬੰਨੇ ਹੋਏ ਸੀਗੇ। ਸੋ ਇਸ ਤਰ੍ਹਾਂ ਦੀ ਖਬਰ ਆ ਰਹੀ ਹੈ ਕਿ ਨੋਮੀਨੇਸ਼ਨਾਂ ਦੇ, ਕਿਉਂਕਿ ਅੱਜ ਆਖਰੀ ਦਿਨ ਸੀਗਾ, ਸੋ ਪ੍ਰਤਾਪ ਸਿੰਘ ਬਾਜਵਾ ਜਿਹੜੇ ਐਲਓਪੀ ਨੇ, ਕਾਂਗਰਸ ਦੇ ਸੀਨੀਅਰ ਲੀਡਰ ਨੇ, ਔਰ ਸੁਖਜਿੰਦਰ ਰੰਧਾਵਾ ਕਾਂਗਰਸ ਦੇ ਲੀਡਰ ਨੇ, ਉਹਨਾਂ ਦੇ ਬੇਟੇ ਵੱਲੋਂ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਲਗਾਏ ਗਏ ਆ। ਉਹਨਾਂ ਨੇ ਜਿਵੇਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਕਿਹਾ ਕਿ ਜਿਹੜੇ ਉਮੀਦਵਾਰ ਹੈ, ਜਾਲੀ ਉਮੀਦਵਾਰ ਖੜੇ ਕਰ ਦਿੱਤੇ ਕਿ ਜੀ ਕਾਗਜ਼ ਦਾਖਲ ਕਰਾਣੇ, ਤਾਂ ਕਿ ਜਿਹੜੇ ਵਿਰੋਧੀ ਧਿਰ ਵਾਲੇ ਆ ਉਹਨਾਂ ਦਾ ਨੰਬਰ ਨਾ ਆਏ।